ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਘਿਰਾਓ ਨੂੰ ਲੈ ਕੇ ਜਿੱਥੇ ਕਿਸਾਨ ਆਗੂ ਤੇ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਸਨ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਵੱਲੋਂ ਉਸ ਨੂੰ ਰੋਕਿਆ ਜਾ ਰਿਹਾ ਹੈ। ਤੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਜਿਨ੍ਹਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜੋ ਕੁਝ ਅੱਜ ਕਦਮ ਕੀਤਾ ਗਿਆ, ਜੋ ਕੁਝ ਪੰਜਾਬ ਪੁਲਿਸ ਦੇ ਵੱਲੋਂ ਅੱਜ ਇਸ ਪ੍ਰਦਰਸ਼ਨ ਨੂੰ ਰੋਕਿਆ ਗਿਆ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਹੋਣਾ ਸੀ, ਉਸ ਦੇ ਉੱਤੇ ਉਹਨਾਂ ਦੇ ਕੀ ਵਿਚਾਰ ਨੇ? ਜੀ ਰੁਲਦੂ ਸਿੰਘ ਮਾਨਸਾ, ਜੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਘਿਰਾਓ ਕਰਿਆ ਜਾਣਾ ਸੀ, ਅੱਜ ਤੁਹਾਨੂੰ ਵੀ ਕਿਹਾ ਜਾ ਰਿਹਾ ਕਿ ਘਰ ਦੇ ਅੰਦਰ ਨਜ਼ਰਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਇਹੀ ਆ, ਸਰਕਾਰ ਦੀ ਨਿਖੇਧੀ ਕਰਦੇ ਆ ਇਸ ਗੱਲ 'ਚ।
ਜੀ।
ਮਤਲਬ ਸਾਡਾ ਮੌਲਿਕ ਅਧਿਕਾਰ ਹੈ ਧਰਨੇ ਦੇਣਾ, ਮੁਜ਼ਾਹਰੇ ਕਰਨਾ, ਤੇ ਪੰਜਾਬ ਸਰਕਾਰ ਪੰਜਾਬ ਦਾ ਮਾਹੌਲ ਆਪ ਖਰਾਬ ਕਰ ਰਹੀ ਹੈ।
ਜੀ।
ਭਾਨਾ ਸਿੱਧੂ ਕਿੰਨਾ ਕੁ ਮਤਲਬ ਜੇ ਕਹੀਏ ਸਟੇਟ ਨੂੰ ਚੈਲੰਜ ਹੈ ਇੱਕ ਬੰਦਾ, ਕੋਈ ਸਟੇਟ ਨੂੰ ਚੈਲੰਜ ਹੋ ਜੇ ਚੱਲ ਬੰਦੇ ਨੂੰ ਫੜ ਸਕਦੀ ਹੈ।
ਹੂੰ ਜੀ, ਹੂੰ
ਉਦੋਂ ਦਾ ਰੌਲਾ ਪਈ ਜਾਂਦਾ, ਮੀਟਿੰਗਾਂ ਹੋਈਆਂ, ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਵੱਡਾ ਉਹਦੇ ਪਿੰਡ ਇਕੱਠ ਕੀਤਾ ਗਿਆ। ਸਾਨੂੰ ਉਹਦੇ ਐ ਸਰਕਾਰ ਪਿੱਛੇ ਹਟ ਜੂ, ਸਗੋਂ ਉਲਟਾ ਉਹਦੇ ਭਾਈ ਤੇ ਵੀ ਪਰਚਾ ਦਰਜ ਕਰਤਾ, ਸਮਝ ਲਓ।
ਹੂੰ ਬਿਲਕੁਲ ਜੀ। ਹੂੰ
ਹਾਂ, ਉਹਦੇ ਭਾਈ ਤੇ ਪਰਚਾ ਦਰਜ ਕਰਤਾ, ਦੁਬਾਰੇ ਉਹਦੇ ਭਾਨੇ ਤੇ ਇੱਕ ਪਰਚਾ ਹੋਰ ਦਰਜ ਕਰਤਾ।
ਹੂੰ ਜੀ
ਠੀਕ ਹੈ ਨਾ ਗੱਲ? ਹੁਣ ਅਸੀਂ ਉਸ ਗੱਲ ਦੀ ਨਿਖੇਧੀ ਕਰ ਸਕਦੇ, ਹੋਰ ਅਸੀਂ ਤਾਂ ਕੀ ਕਰ ਸਕਦੇ?
ਜੀ। ਤੇ ਤੁਸੀਂ ਮੰਨ ਲਓ ਤੁਸੀਂ ਇਸ ਵਕਤ ਕਿੱਥੇ ਮੌਜੂਦ ਹੋ, ਕਿੰਨੀ ਪੁਲਿਸ ਤੁਹਾਡੇ ਘਰ ਦੇ ਬਾਹਰ ਹੈ ਜਾਂ ਕਿੱਥੇ ਤੁਸੀਂ ਇਸ ਵਕਤ?
ਉਹ ਗਲੀ ਮੇਰੇ ਨਾਂ ਤੇ ਪੈਂਦੀ ਹੈ, ਕੋਠੇ ਮੇਰੇ ਤਾਏ ਦੇ ਨਾਂ ਤੇ ਪੈਂਦੇ ਨੇ, ਮੱਲੇ ਕੇ ਕੋਠੇ, ਗਾਹ ਗਲੀ ਮੇਰੇ ਨਾਂ ਤੇ ਪੈਂਦੀ ਹੈ।
ਜੀ ਜੀ।
ਮੈਂ ਆਪਦੇ ਘਰ ਤੋਂ ਅੱਧਾ ਕੁ ਕਿੱਲਾ ਬਾਹਰ ਬੈਠਾ, ਮੋੜ ਤੇ ਉੱਥੇ ਪੁਲਿਸ ਲਾਈ ਹੋਈ ਹੈ ਵੱਡੀ ਪੱਧਰ ਤੇ।
ਜੀ। ਪਰ ਤੁਹਾਨੂੰ ਕੀ ਲੱਗਦਾ ਕਿਉਂ ਸਰਕਾਰ ਦੇ ਵੱਲੋਂ ਭਾਨਾ ਸਿੱਧੂ ਦੇ ਉੱਤੇ ਜਾਂ ਫਿਰ ਜਿਵੇਂ ਪਰਚਾ ਪਾਇਆ ਗਿਆ, ਪਰ ਇੰਨਾ ਸੰਘਰਸ਼ ਨੂੰ ਰੋਕਣ ਤੋਂ ਕਿਉਂ ਸਰਕਾਰ ਇੰਨਾ ਕਾਹਲੀ ਹੈ, ਕਾਰਨ ਕੀ ਨੇ ਜੀ?
ਇਹਨਾਂ ਨੂੰ ਮਤਲਬ ਮੇਰਾ ਖਿਆਲ ਹੈ ਵੀ ਆਪ ਦਾ ਨੁਕਸਾਨ ਹੀ ਕਰ ਰਹੀ ਹੈ ਸਰਕਾਰ, ਜਿੱਥੋਂ ਤੱਕ ਮੇਰਾ ਹਿਸਾਬ ਲੱਗ ਰਿਹਾ ਹੈਗਾ।
ਹੂੰ
ਕਿਉਂ ਸਰਕਾਰ ਦੇ ਬਾਨਵੇਂ ਐਮ ਐਲ ਏ ਜਿੱਤੇ ਆਏ ਨੇ, ਪਰ ਮਤਲਬ ਮੁਜ਼ਾਹਰਿਆਂ 'ਚੋਂ ਸਰਕਾਰ ਬਣੀ ਆ, ਧਰਨਿਆਂ 'ਚੋਂ ਬਣੀ ਆ, ਵੀਡੀਓ ਪਾ ਕੇ ਸਰਕਾਰ ਬਣੀ ਆ, ਮੋਬਾਇਲ ਨਾਲ ਸਰਕਾਰ ਬਣੀ ਹੈ।
ਜੀ,
ਜੇ ਕੋਈ ਇਹਨਾਂ ਨੂੰ ਮੋਬਾਇਲ ਤੇ ਗੱਲ ਕਹਿੰਦਾ, ਉਹ ਗੱਲ ਇਹਨਾਂ ਨੂੰ ਚੁਭਦੀ ਹੈ।
ਹੂੰ
ਹੁਣ ਜਿੱਦੇ ਭਾਨੇ ਨੇ ਉਹ ਚੈਨੀ ਚੋਰੀ ਕਰੀ ਸੀ, ਸਾਲ ਹੋ ਗਿਆ, ਉਦੋਂ ਕਿਉਂ ਨਾ ਫੜਿਆ ਭਾਨੇ ਨੂੰ?
ਬਿਲਕੁਲ। ਹੂੰ
ਮੇਰੀ ਗੱਲ ਸੁਣੋ, ਉਹ ਰੇੜੇਟਾ ਸੀ, ਰੋਜ਼ ਗਾਲਾਂ ਕੱਢਦਾ ਸੀ, ਮਤਲਬ ਜੇ ਕਹਿ ਦਈਏ ਇੱਕ ਤਬਕੇ ਨੂੰ, ਜੱਟਾਂ ਨੂੰ, ਉਹਦੇ ਉਹਨੂੰ ਕੁਛ ਨਹੀਂ ਕਿਹਾ ਜਿੱਦੇ ਪਹਿਲੀ ਵੀਡੀਓ ਪਾਈ ਹੈ।
ਹੂੰ ਜੀ,
ਹੁਣ ਮੌਕਾ ਆ ਗਿਆ ਵੀ ਇੱਕ ਪਾਸੇ ਜੱਟ ਫੜ ਲਿਆ, ਇੱਕ ਪਾਸੇ ਮਜ਼ਦੂਰਾਂ ਚੋਂ ਫੜ ਲਓ, ਇਹ ਦੋ ਤਬਕੇ ਨੇ ਵੱਡੇ, ਵੀ ਇਕੱਠੇ ਨਾ ਹੋ ਜਾਣ, ਇਹਨਾਂ 'ਚ ਪਾਟਕ ਪਾਉਣਾ ਚਾਹੁੰਦੇ ਨੇ।
ਹੂੰ ਹੂੰ ਜੀ
ਮੈਂ ਇਸ ਗੱਲ ਦੀ ਨਿਖੇਧੀ ਕਰਦਾ।
ਜੀ। ਤੇ ਹੁਣ ਅਗਲੀ ਰਣਨੀਤੀ ਕੀ ਹੋਊਗੀ ਕਿਸਾਨ ਆਗੂਆਂ ਦੀ ਖਾਸ ਕਰਕੇ?
ਆ ਖਾਸ ਤਾਂ ਅਸੀਂ ਇਕੱਠੇ ਤਾਂ ਹੁਣ ਹੋ ਕੇ ਕਰਾਂਗੇ ਗਾਹਾਂ ਵਾਲਾ ਐਲਾਨ।
ਜੀ।
ਜੇ ਅੱਜ ਉੱਥੇ ਪਹੁੰਚ ਜਾਂਦੇ, ਇਕੱਠੇ ਹੋ ਜਾਂਦੇ ਤਾਂ ਅਗਲਾ ਐਲਾਨ ਹੋ ਜਾਂਦਾ। ਅਜੇ ਮੈਂ ਇਕੱਲਾ ਕੁਛ ਨਹੀਂ ਕਹਿ ਸਕਦਾ, ਆਥਣ ਤੱਕ ਕੀ ਸਥਿਤੀ ਬਣਦੀ ਹੈ, ਠੀਕ ਹੈ ਨਾ ਗੱਲ?
ਹੂੰ ਜੀ। ਹੂੰ
ਜਿਵੇਂ ਵੀ ਗਾਹਾਂ ਚੱਲੂਗਾ, ਹਾਂ ਹਮਾਇਤ ਰਹੂਗੀ ਅੰਦੋਲਨ, ਜਿੰਨਾ ਚਿਰ ਭਾਨੇ ਨੂੰ ਛੱਡਦੇ ਨਹੀਂ ਅੰਦੋਲਨ ਜਾਰੀ ਰਹੂਗਾ।
ਹੂੰ ਜੀ ਜੀ ਤੁਹਾਨੂੰ ਜੀ ਜੀ ਤੁਹਾਨੂੰ ਲੱਗਦਾ ਵੀ ਜਿਹੜੀ ਇੱਥੇ ਆਪਣਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਕੀ ਸਿੱਟਾ ਨਿਕਲਿਆ ਸੀ, ਕਿ ਬੇਸਿੱਟਾ ਰਹੀਆਂ ਮੀਟਿੰਗਾਂ, ਕੀ ਕੁਝ ਗੱਲਬਾਤ ਹੋਈ ਸੀ ਉਹਦੇ 'ਚ?
ਇਹ ਨਹੀਂ ਕਿ ਮੈਂ ਕਹਿ ਸਕਦਾ ਹਾਂ ਅੰਦੋਲਨ ਨਹੀਂ ਟਿਕਦਾ, ਅੰਦੋਲਨ ਜਾਰੀ ਰਹੂਗਾ। ਬਹੁਤ ਲੰਮੀ ਚੌੜੀ ਮੀਟਿੰਗ ਹੋਈ, ਪ੍ਰਸ਼ਾਸਨ ਇਸ ਗੱਲ ਤੇ ਆ ਗਿਆ ਵੀ ਜ਼ਮਾਨਤ ਕਰਾ ਲਓ।
ਜੀ ਜੀ।
ਅਸੀਂ ਕਿਹਾ ਵੀ ਇੱਕ ਕੇਸ 'ਚੋਂ ਅਸੀਂ ਜ਼ਮਾਨਤ ਕਰਾਈ, ਤੁਸੀਂ ਫੇਰ ਕੇਸ ਪਾਤਾ।
ਹੂੰ
ਮਾਂ ਚਲੋ ਜ਼ਮਾਨਤ ਤਾਂ ਇਸ ਵਾਰ ਸਾਡੀ ਮਰਜ਼ੀ ਹੈ, ਜਦੋਂ ਮਰਜ਼ੀ ਕਰਾ ਲਈਏ।
ਹੂੰ
ਪਰ ਉਹਨਾਂ ਨੇ ਜਿਹੜਾ ਦੁਬਾਰੇ ਕੇਸ ਪਾਇਆ ਨਾ, ਇਸ ਗੱਲ ਦੀ ਮੈਂ ਨਿਖੇਧੀ ਕਰਦਾ।
ਜੀ।
ਪੰਜਾਬ ਦਾ ਮਾਹੌਲ ਖਰਾਬ ਕਰਿਆ ਉਹਨਾਂ ਨੇ, ਇਹ ਕਰਨਾ ਨਹੀਂ ਚਾਹੀਦਾ।
ਹੂੰ
ਭਗਵੰਤ ਨੂੰ ਇਸ ਬਾਰੇ ਸੋਚਣਾ ਚਾਹੀਦਾ, ਉਹਦੀ ਛਵੀ ਘਟੂਗੀ ਲੋਕਾਂ 'ਚੋਂ।
ਜੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਭਾਨਾ ਸਿੱਧੂ ਦੇ ਦੀ ਉੱਤੇ ਪਰਚਾ ਪਾਇਆ ਗਿਆ, ਦੂਜੇ ਪਾਸੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਖਾਸ ਅਸਰ ਦੇਖਣ ਨੂੰ ਮਿਲੇਗਾ ਜੀ ਇਸ ਦਾ?
ਉਹ ਤਾਂ ਦੇਖੋ ਮੌਕੇ ਤੇ ਉਹ ਕਿੱਧਰ ਨੂੰ ਗੱਲ ਜਾਂਦੀ ਹੁੰਦੀ ਹੈ, ਮੌਕੇ ਤੇ ਪਤਾ ਲੱਗਦਾ ਲੋਕ ਕਿੱਧਰ ਨੂੰ ਮਾਰਦਾ ਪੈਂਤਰਾ ਕਰਨ, ਕੀ ਇਹਦਾ ਨੁਕਸਾਨ ਹੋ ਸਕਦਾ ਸਰਕਾਰ ਨੂੰ, ਜਾਂ ਸਰਕਾਰ ਨੂੰ ਐ ਲੱਗੇ ਵੀ ਦੋ ਤਬਕਿਆਂ ਨੂੰ ਲੜਾ ਦੋ ਕੋਈ ਫਾਇਦਾ ਹੋ ਸਕਦਾ, ਇਹ ਵੀ ਇਹ ਵੀ ਹੋ ਸਕਦਾ ਹੈਗਾ।
ਹੂੰ ਜੀ, ਹੂੰ
ਪਰ ਸਰਕਾਰ ਇੱਕ ਸੋਚ ਲੈ, ਸੱਤਰ ਸਾਲ ਦੇ ਮੁੱਢ ਪੱਟੇ ਨੇ ਲੋਕਾਂ ਨੇ ਤੋਂ, ਤੇ ਇੰਦਰਾ ਗਾਂਧੀ ਦੀ ਦੋ ਸਾਲ ਤੋਂ ਜ਼ਬਾਨ ਤੋਂ ਗਈ ਦੀ, ਭਗਵੰਤ ਮਾਨ ਤਾਂ ਕਾਹਦੀ ਬਾਗ ਦੀ ਮੂਲੀ ਆ।
ਜੀ ਜੀ ਹੂੰ ਜੀ ਜੀ।
ਹਾਂ
ਤੇ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਉਹਨੂੰ ਕਹਿੰਦਾ ਪੰਜਾਬ ਦਾ ਮਾਹੌਲ ਠੀਕ ਕਰੇ, ਉਹ ਮੁੱਖ ਮੰਤਰੀ ਆ, ਸਾਰੇ ਲੋਕਾਂ ਦਾ ਮੁੱਖ ਮੰਤਰੀ ਹੈ, ਛੋਟੀਆਂ ਛੋਟੀਆਂ ਗੱਲਾਂ ਤੇ ਨਾ ਅੰਦੋਲਨ ਵਧਾਉਣ ਕਰੇ, ਮਤਲਬ ਉਹਨੂੰ ਸਿਆਣਪ ਸੋਚਣੀ ਚਾਹੀਦੀ ਹੈ ਇਸ ਬਾਰੇ।
ਹੂੰ ਜੀ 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 ਸ਼ੁਕਰੀਆ ਰੁਲਦੂ ਸਿੰਘ ਮਾਨਸਾ ਜੀ, ਸ਼ੁਕਰੀਆ। ਸੋ ਇਹ ਸਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਕਰੜੇ ਸ਼ਬਦੀ ਹਮਲੇ ਕੀਤੇ ਗਏ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਲਾਹ ਦਿੱਤੀ ਹੈ ਕਿ ਉਹ ਪੰਜਾਬ ਦੇ ਮਾਹੌਲ ਨੂੰ ਸੁਰੱਖਿਅਤ ਕਰਨ, ਇਹੋ ਜਿਹੇ ਜਿਹੜੀਆਂ ਘਟਨਾਵਾਂ ਨੇ ਪੰਜਾਬ ਦੇ ਵਿੱਚ ਝੂਠੇ ਪਰਚੇ ਦੀ ਜੋ ਲੜੀ ਤਹਿਤ ਜੋ ਕੁਝ ਚੱਲ ਰਿਹਾ, ਇਹ ਚੀਜ਼ਾਂ ਨਾ ਹੋਣ। ਸੋ ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਧੰਨਵਾਦ।